ਇਹਨਾਂ ਦੋਨਾਂ ਨੌਜਵਾਨਾਂ ਨੇ ਆਪਣੀ ਜਿੱਤ ਦੇ ਝੰਡੇ ਜਿਹੜੇ ਨੇ ਉਹ ਥਾਈਲੈਂਡ ਦੇ ਬੈਂਕੋਕ 'ਚ ਗੱਡੇ ਹਨ, ਉਹ ਵੀ ਗੱਡੇ ਹਨ weight lifting ਦੇ ਵਿੱਚ। ਇਸ ਸਰੀਰ ਨੇ ਤੇ ਇਹਨਾਂ ਬਾਹਾਂ 'ਚ ਇੰਨੀ ਜਾਨ ਹੈਗੀ ਆ, ਪੰਜ ਸੌ ਛਿਹੱਤਰ ਕੇਜੀ ਵਜਨ ਚੁੱਕ ਲੈਣਾ।
ਸਾਰੇ ਜਾਣੇ ਇਹੋ ਕਹਿੰਦੇ ਆ ਵੀ ਸਰੀਰ ਹੈ ਨਹੀਂ ਆ, ਪਰ ਜੋ ਪਾਵਰ ਲਿਫਟਰ ਦਾ ਅਸਲ ਸਰੀਰ ਹੁੰਦਾ ਵਾ, ਉਹਦੇ ਅੰਦਰ ਜਾਨ ਹੁੰਦੀ ਆ, ਬਾਹਰ ਨਹੀਂ ਹੁੰਦੀ। ਜਿੱਦਾਂ ਕਿ ਚਾਰ ਸਾਲ ਹੋ ਗਏ ਮੈਨੂੰ, ਮੇਰਾ ਬੋਡੀ weight ਤਿਹੱਤਰ 'ਤੇ ਰੁਕਿਆ ਹੋਇਆ ਹੈ। ਜੇ ਮੈਂ ਕਿਲੋ weight ਵੀ ਵਧਾਵਾਂ, ਮਸਲ ਆਪਣੇ ਵਧਾਵਾਂ, ਤਾਂ ਮੈਂ ਆਪਣੀ weight category ਤੋਂ ਬਾਹਰ ਹੋ ਜਾਂਦਾ। ਵੇਟ ਲਿਫਟਿੰਗ ਨਹੀਂ, ਅਕਸਰ ਪਾਵਰ ਲਿਫਟਿੰਗ ਆ। ਹਾਂਜੀ, ਵੇਟ ਲਿਫਟਿੰਗ ਥੋੜ੍ਹੀ ਅਲੱਗ ਹੋ ਜਾਂਦੀ ਆ। ਇਹ ਮੈਨੂੰ ਛੇ ਸਾਲ ਹੋ ਗਏ ਗੇਮ ਕਰਦੇ ਨੂੰ ਅਤੇ ਛੇ ਸਾਲ ਦੇ ਬਾਅਦ ਮੈਂ ਸਫਲ ਹੋਇਆ ਹੁਣ।
ਕਿੰਨੇ ਦੇਸ਼ਾਂ ਦੇ ਖਿਡਾਰੀ ਉੱਥੇ ਪਹੁੰਚੇ ਹੋਏ ਜਿਨ੍ਹਾਂ ਨਾਲ ਮੁਕਾਬਲਾ ਸੀ?
ਬਾਰਾਂ ਦੇਸ਼ਾਂ ਦੇ ਖਿਡਾਰੀ ਸੀਗੇ ਮੇਰੇ ਨਾਲ ਅਤੇ ਸਭ ਤੋਂ ਜਿਹੜਾ ਸੈਕਿੰਡ ਪੁਜ਼ੀਸ਼ਨ ਆਈ ਹੈ, ਉਹ ਕਰਜਾ ਰਾਜਸਥਾਨ ਦਾ ਸੀਗਾ। ਹਾਂਜੀ।
ਤੇ ਜੇ ਗੱਲ ਕੀਤੀ ਜਾਵੇ ਇੰਡੀਆ ਵੱਲੋਂ ਕਿੰਨੇ ਟੋਟਲ ਪਲੇਅਰ ਗਏ?
ਇੰਡੀਆ ਵੱਲੋਂ ਟੋਟਲ ਸੋਲਾਂ ਪਲੇਅਰ ਗਏ ਸੀਗੇ, ਜਿਹਦੇ ਵਿੱਚੋਂ ਪੰਜਾਂ ਜਣਿਆਂ ਪੰਜ ਜਣਿਆਂ ਦੀ ਪੁਜ਼ੀਸ਼ਨ ਪਈ ਹੈ, ਤਿੰਨ ਗੋਲਡ ਮੈਡਲ ਅਤੇ ਦੋ ਬ੍ਰੌਂਜ ਮੈਡਲ, ਸੋਲਾਂ ਜਣਿਆਂ ਵਿੱਚੋਂ। ਇੱਦਾਂ ਹੀ ਬਸ ਜਿੱਦਾਂ ਕਿ ਸ਼ੌਂਕ ਸ਼ੌਂਕ ਨੂੰ ਜਿੰਮ ਜਾਂਦੇ ਸੀਗੇ ਅਤੇ ਬਾਅਦ 'ਚ ਉਹ ਤਾਂ ਹਟ ਗਿਆ ਜਿੰਮ ਜਾਣੋਂ ਅਤੇ ਮੇਰਾ ਥੋੜ੍ਹਾ ਜ਼ਿਆਦਾ ਹੋ ਗਿਆ ਲਗਾਵ ਇਹਦੇ ਵੱਲ। ਫਿਰ ਜਿੰਮ ਦੇ ਵਿੱਚ ਇੱਦਾਂ ਹੀ ਵੇਟ ਵਗੈਰਾ ਚੁੱਕਦੇ ਰਹੇ, ਜਿੱਦਾਂ ਸਟਰੈਂਥ ਵੱਲ ਥੋੜ੍ਹਾ ਜ਼ਿਆਦਾ ਖਿਆਲ ਹੋ ਗਿਆ, ਫਿਰ ਬੋਡੀ ਬਿਲਡਿੰਗ ਵਾਲੇ ਪਾਸੇ ਤੋਂ ਹਟ ਕੇ ਪਾਵਰ ਵੱਲ ਆ ਗਏ ਅਤੇ ਫਿਰ ਆਪਾਂ ਮਤਲਬ ਜਿੱਦਾਂ ਪਾਵਰ ਲਿਫਟਿੰਗ ਕਰਨ ਲੱਗ ਪਏ, ਤਿੰਨ ਤੋਂ ਚਾਰ ਜਣੇ ਆ। ਅਤੇ ਇੰਜਰੀ ਹੋ ਗਈ ਸੀਗੀ ਮੇਰੇ ਦੋ ਹਜ਼ਾਰ ਤੇਈ ਦੇ ਵਿੱਚ ਲੋਅਰ ਬੈਕ 'ਚ। ਪਾਪਾ ਨੂੰ ਬੜੇ ਜਾਣੇ ਕਹਿੰਦੇ ਸੀਗੇ ਵੀ ਦੂਸਰਾ ਤੂੰ ਆਪਣੇ ਮੁੰਡੇ ਨੂੰ ਕਿਹੜੇ ਪਾਸੇ ਪਾ ਲਿਆ ਵਾ, ਇੱਦਾਂ ਹੋ ਗਿਆ, ਲੱਕ ਟੁੱਟ ਗਿਆ, ਮੁੜ ਕੇ ਬੈਠਾ ਰਹੂਗਾ ਇੱਦਾਂ ਉਹਦਾ। ਪਰ ਪਾਪਾ ਨੇ ਪੂਰਾ ਸਾਥ ਦਿੱਤਾ ਮੇਰਾ, ਕਹਿੰਦੇ ਨਹੀਂ, ਤੂੰ ਜਿੱਥੇ ਹੁਣ ਲੱਗਾ ਵਾ ਤੂੰ ਫੇਰ ਕਰ, ਕੋਈ ਨਹੀਂ।
ਜਿੱਤ ਦੀ ਸੋਚ ਲੈ ਕੇ ਗਏ ਹਾਂ ਅਤੇ ਜਿੱਤ ਕੇ ਮੁੜੇ ਹਾਂ। ਬਾਕੀ ਹਰ ਇੱਕ ਖਿਡਾਰੀ ਦੇ ਮਨ 'ਚ ਡਰ ਹੁੰਦਾ ਜਦੋਂ ਕੋਈ ਆਪਣੇ ਤੋਂ ਤਗੜਾ ਜਾਂ ਆਪਣੇ ਜਿੰਨਾ ਤਗੜਾ ਕਿਸੇ ਖਿਡਾਰੀ ਨੂੰ ਦੇਖਦਾ ਆ, ਅਤੇ ਉਹ ਡਰ ਨਾਲ ਲੜੇ ਹਾਂ ਅਤੇ ਖੇਡੇ ਹਾਂ ਆਪਣੀ ਟੈਕਨੀਕ ਨਾਲ।
ਐਕਸੀਡੈਂਟ ਜਦੋਂ ਹੋਇਆ, ਉਦੋਂ ਮੈਂ ਇਹਨਾਂ ਨੂੰ ਇਹੀ ਕਿਹਾ, ਕੋਈ ਗੱਲ ਨਹੀਂ ਪੁੱਤ, ਹਾਰ ਜਿੱਤ ਹੁੰਦੀ ਆ ਅਤੇ ਪਰ ਤੂੰ ਤਗੜਾ ਹੋ ਕੇ ਬਸ ਤੂੰ ਇਸ ਕੰਮ ਵੱਲ ਚੱਲਦਾ ਰਹਿ। ਇਹਦੇ ਪਾਪਾ ਦੀ ਬਹੁਤ ਸਪੋਰਟ ਸੀ, ਉਹਨਾਂ ਨੇ ਵੀ ਇਹਨਾਂ ਨੂੰ ਇਸੇ ਲਾਈਨ 'ਤੇ ਲਾਇਆ। ਕਹਿੰਦੇ ਕਿ ਨਹੀਂ, ਤੁਸੀਂ ਮਤਲਬ ਸਕੂਲ ਜਾਂਦੇ ਜਾਂਦੇ ਨਾਲ ਨਾਲ ਇਹ ਕੰਮ ਕਰੋ ਅਤੇ ਚਲੋ ਕੋਈ ਗਾੜੀ ਨੌਕਰੀ ਮਿਲ ਜਾਏਗੀ। ਇਸ ਕਰਕੇ ਫਿਰ।
ਪੰਜਾਬੀਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬੀ ਕਹਿੰਦੇ ਹਨ ਕਿ ਜਿੱਥੇ ਵੀ ਜਾਂਦੇ ਹਨ ਫਤਿਹ ਦੇ ਝੰਡੇ ਤਾਂ ਗੱਡਦੇ ਹੀ ਹਨ, ਨਾਲ ਦੀ ਨਾਲ ਆਪਣੀ ਜਿੱਤ ਦੇ ਪੈੜਾਂ ਦੇ ਨਿਸ਼ਾਨ ਵੀ ਉੱਥੇ ਛੱਡ ਆਉਂਦੇ ਹਨ। ਐਸਾ ਹੀ ਕੁਝ ਕਰ ਵਿਖਾਇਆ ਹੈ ਪੰਜਾਬੀ ਦੋ ਨੌਜਵਾਨਾਂ ਨੇ, ਜਿਹੜੇ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਪਿੰਡਾਂ ਦੇ ਨਾਲ ਸੰਬੰਧਿਤ ਹਨ ਅਤੇ ਸੰਤ ਬਾਬਾ ਹਜ਼ਾਰਾ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਸਟੂਡੈਂਟਸ ਹਨ। ਇਹਨਾਂ ਦੋਨਾਂ ਨੇ ਹੀ ਵੱਖ-ਵੱਖ ਕੈਟਾਗਰੀ ਦੇ ਵਿੱਚ weight lifting 'ਚ ਥਾਈਲੈਂਡ ਦੇ ਬੈਂਕੋਕ 'ਚ ਹੋਏ ਬਾਰਾਂ ਅਤੇ ਨੌ ਦੇਸ਼ਾਂ ਦੇ ਮੁਕਾਬਲਿਆਂ ਦੇ ਵਿੱਚ ਬਾਕੀ ਖਿਡਾਰੀਆਂ ਨੂੰ ਪਰਾਜਿਤ ਕਰਦਿਆਂ ਹੋਇਆਂ ਗੋਲਡ ਮੈਡਲ ਜਿੱਤੇ ਹਨ। ਅੱਜ ਪਿੰਡ ਪਹੁੰਚੇ ਹਨ ਤੇ ਭਰਵਾਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ, ਤੁਸੀਂ ਦੇਖ ਸਕਦੇ ਹੋ ਕਿ ਇਹ ਦੋਨੋਂ ਹੀ ਨੌਜਵਾਨ ਜੇ ਕਹਿ ਲਿਆ ਜਾਵੇ ਤਾਂ ਤਰਨਪ੍ਰੀਤ ਸਿੰਘ ਤੇ ਹੁਨਰਦੀਪ ਸਿੰਘ, ਇਹਨਾਂ ਦੋਨਾਂ ਨੌਜਵਾਨਾਂ ਨੇ ਆਪਣੀ ਜਿੱਤ ਦੇ ਝੰਡੇ ਜਿਹੜੇ ਨੇ ਉਹ ਥਾਈਲੈਂਡ ਦੇ ਬੈਂਕੋਕ 'ਚ ਗੱਡੇ ਹਨ। ਉਹ ਵੀ ਗੱਡੇ ਹਨ weight lifting ਦੇ ਵਿੱਚ। ਜੇ ਗੱਲ ਕੀਤੀ ਜਾਵੇ ਹੁਨਰਦੀਪ ਸਿੰਘ ਦੀ ਤਾਂ ਪੰਜ ਸੌ ਛਿਹੱਤਰ ਕੇਜੀ ਦੇ ਕੈਟਾਗਰੀ ਦੇ ਵਿੱਚ ਇਹਨਾਂ ਨੇ ਇਹ ਗੋਲਡ ਮੈਡਲ ਜਿੱਤੇ ਹਨ, ਜਿਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਪਝੱਤਰ ਕੇਜੀ weight ਦੇ ਵਿੱਚ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਤਰਨਪ੍ਰੀਤ ਸਿੰਘ, ਜਿਨ੍ਹਾਂ ਨੇ ਪੰਜ ਸੌ ਪੰਤਾਲੀ ਕਿਲੋਗ੍ਰਾਮ ਯਾਨੀ ਕਿ ਪਾਵਰ ਲਿਫਟਿੰਗ ਦੇ ਸਾਢੇ ਸਤਾਹਠ ਕਿਲੋ ਦੇ ਵਿੱਚ ਗੋਲਡ ਮੈਡਲ ਜਿੱਤੇ ਹਨ। ਬਹਾਦਰੀ ਅਤੇ ਹੌਸਲਾ ਇੰਨਾ ਬੁਲੰਦ ਸੀ ਕਿ ਜਿੱਥੇ ਹੁਨਰਦੀਪ ਨੇ ਬਾਰਾਂ ਦੇਸ਼ਾਂ ਦੇ ਖਿਡਾਰੀਆਂ ਨੂੰ ਪਰਾਜਿਤ ਕੀਤਾ ਹੈ, ਉੱਥੇ ਹੀ ਤਰਨਪ੍ਰੀਤ ਨੇ ਨੌ ਦੇਸ਼ਾਂ ਦੇ ਖਿਡਾਰੀਆਂ ਨੂੰ ਪਰਾ ਪਰਾਜਿਤ ਕਰਦੇ ਹੋਏ ਇਹ ਗੋਲਡ ਮੈਡਲ ਆਪਣੀ ਝੋਲੀ 'ਚ ਪਾਏ ਹਨ। ਪਰਿਵਾਰਕ ਮੈਂਬਰ ਇੱਥੇ ਮੌਜੂਦ ਹਨ ਦੋਨਾਂ ਦੇ, ਅਤੇ ਜੇ ਗੱਲ ਕੀਤੀ ਜਾਵੇ ਜਿਹੜੀ ਅਕੈਡਮੀ 'ਚ, ਜਿਹੜੇ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦੇ ਹਨ, ਉਹਨਾਂ ਦੀ ਮੈਨੇਜਮੈਂਟ ਵੀ ਇੱਥੇ ਮੌਜੂਦ ਹੈ। ਭਰਵਾਂ ਸਵਾਗਤ ਹੋਇਆ ਹੈ, ਕਿਉਂਕਿ ਅਗਰ ਸਵਾਗਤ ਹੋਵੇ ਖਿਡਾਰੀ ਦਾ ਤਦ ਹੀ ਅੱਗੇ ਹੌਸਲਾ ਵੱਧਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਦੀ ਨਾਲ ਇਹਨਾਂ ਦੇ ਸਵਾਗਤ ਦੀਆਂ ਵੀ, ਤੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਹੁਨਰਦੀਪ ਤੋਂ। ਹੁਨਰਦੀਪ, ਪਹਿਲਾਂ ਤੇ ਮੁਬਾਰਕਾਂ ਤੁਹਾਨੂੰ ਦੋਨਾਂ ਨੂੰ, ਤੁਸੀਂ ਮੈਡਲ ਜਿੱਤ ਕੇ ਲਿਆਏ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੁਨਰਦੀਪ ਸਿੰਘ ਹੈ ਅਤੇ ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਵਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਅਤੇ ਮੈਂ ਪਾਵਰ ਲਿਫਟਿੰਗ ਖੇਡਣ ਗਿਆ ਸੀਗਾ ਬੈਂਕੋਕ, ਅਤੇ ਉਹਦੇ ਵਿੱਚ ਮੈਂ ਚੁਹੱਤਰ ਚੁਹੱਤਰ ਕਿਲੋ ਕੈਟਾਗਰੀ ਬੋਡੀ weight ਦੇ ਵਿੱਚ ਪੰਜ ਸੌ ਛਿਹੱਤਰ ਕਿਲੋ ਚੁੱਕ ਕੇ weight, total weight ਚੁੱਕ ਕੇ ਗੋਲਡ ਮੈਡਲ ਹਾਸਿਲ ਕੀਤਾ ਹੈ। ਹਾਂਜੀ।
ਜੇ ਮੈਂ ਗੱਲ ਕਰਾਂ ਤੇ ਇਸ ਸਰੀਰ ਨੇ ਤੇ ਇਹਨਾਂ ਬਾਹਾਂ 'ਚ ਇੰਨੀ ਜਾਨ ਹੈਗੀ ਆ, ਪੰਜ ਸੌ ਛਿਹੱਤਰ ਕੇ ਜੀ ਵਜਨ ਚੁੱਕ ਲੈਣਾ?
ਸਾਰੇ ਜਾਣੇ ਇਹੋ ਕਹਿੰਦੇ ਆ ਵੀ ਸਰੀਰ ਹੈ ਨਹੀਂ ਆ, ਪਰ ਜੋ ਪਾਵਰ ਲਿਫਟਰ ਦਾ ਅਸਲ ਸਰੀਰ ਹੁੰਦਾ ਵਾ, ਉਹਦੇ ਅੰਦਰ ਜਾਨ ਹੁੰਦੀ ਆ, ਬਾਹਰ ਨਹੀਂ ਹੁੰਦੀ। ਜਿੱਦਾਂ ਕਿ ਚਾਰ ਸਾਲ ਹੋ ਗਏ ਮੈਨੂੰ, ਮੇਰਾ ਬੋਡੀ weight seventy three 'ਤੇ ਰੁਕਿਆ ਹੋਇਆ ਹੈ। ਜੇ ਮੈਂ ਕਿਲੋ weight ਵੀ ਵਧਾਵਾਂ, ਮਸਲ ਆਪਣੇ ਵਧਾਵਾਂ, ਤਾਂ ਮੈਂ ਆਪਣੀ weight category ਤੋਂ ਬਾਹਰ ਹੋ ਜਾਂਦਾ। ਹਾਂਜੀ।
ਉਮਰ ਕਿੰਨੀ ਆ ਆਪਣੀ?
ਮੇਰੀ ਸਤਾਰਾਂ ਸਾਲ।
ਸਤਾਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਇਹ ਮੁਕਾਮ ਹਾਸਲ ਕੀਤਾ, ਜਿਹੜੇ ਮੁਕਾਮ ਨੂੰ ਲੋਕੀ ਸੋਚਦੇ ਆ ਕਿ ਅਸੀਂ ਹਾਸਲ ਕਰੀਏ। Weight lifting ਵਾਲੇ ਪਾਸੇ ਹੀ ਕਿੱਦਾਂ ਧਿਆਨ ਗਿਆ ਵੀ ਇਸ ਗੇਮ ਨੂੰ ਹੀ ਚੁਣਨਾ?
weight lifting ਨਹੀਂ, ਅਕਸਰ ਪਾਵਰ ਲਿਫਟਿੰਗ ਆ। ਹਾਂਜੀ, weight lifting ਥੋੜ੍ਹੀ ਅਲੱਗ ਹੋ ਜਾਂਦੀ ਹੈ। ਇਹ ਮੈਨੂੰ ਛੇ ਸਾਲ ਹੋ ਗਏ ਗੇਮ ਕਰਦੇ ਨੂੰ, ਅਤੇ ਛੇ ਸਾਲ ਦੇ ਬਾਅਦ ਮੈਂ ਸਫਲ ਹੋਇਆ। ਹੁਣ ਪਹਿਲਾ ਕੰਪੀਟੀਸ਼ਨ ਮੇਰਾ ਦੋ ਹਜ਼ਾਰ ਇੱਕੀ 'ਚ ਸੀ, ਜੋ ਕਿ ਸੂਰਜ ਸਰ ਲੈ ਕੇ ਗਏ ਸੀ ਮੈਨੂੰ, ਜ਼ੋਨ ਦਾ ਕੰਪੀਟੀਸ਼ਨ ਸੀਗਾ ਕਲਾਨੌਰ। ਉਹ ਤੋਂ ਬਾਅਦ ਫਿਰ ਮੈਂ ਕਾਫੀ ਕੰਪੀਟੀਸ਼ਨ ਡਿਸਟ੍ਰਿਕਟ ਤੋਂ ਬਾਅਦ, ਬਲਾਕ ਤੋਂ ਬਾਅਦ ਡਿਸਟ੍ਰਿਕਟ ਦੇ ਖੇਡੇ, ਸਟੇਟ ਦੇ ਖੇਡੇ, ਨੈਸ਼ਨਲ ਦੇ ਖੇਡੇ। ਫਿਰ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਨੈਸ਼ਨਲ ਰਿਕਾਰਡ ਵੀ ਬ੍ਰੇਕ ਕੀਤਾ ਸੀਗਾ, ਅਤੇ ਦੂਸਰਾ ਮੈਜਿਕ ਬੁੱਕ ਆਫ ਰਿਕਾਰਡ ਵੱਲੋਂ ਮੈਨੂੰ ਸਨਮਾਨਿਤ ਕੀਤਾ ਸੀਗਾ ਉਹਨਾਂ ਨੇ ਦਿੱਲੀ। ਅਤੇ ਹੁਣ ਦਸੰਬਰ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਦਸੰਬਰ ਦੇ ਵਿੱਚ ਜੈਪੁਰ ਟਰਾਇਲ ਹੋਏ ਸੀਗੇ ਸਾਡੇ ਅਤੇ ਵਰਲਡ ਚੈਂਪੀਅਨਸ਼ਿਪ ਦੇ, ਅਤੇ ਉਹਦੇ ਵਿੱਚੋਂ ਮੈਂ ਫਸਟ ਪੋਜੀਸ਼ਨ ਆਈ ਸੀਗੀ, ਅਤੇ ਉਹਦੇ ਤੌਰ 'ਤੇ ਮੇਰੇ ਵਰਲਡ ਚੈਂਪੀਅਨਸ਼ਿਪ ਦੇ ਜੋ ਕਿ ਸਿਲੈਕਸ਼ਨ ਹੋਈ ਸੀ ਇੰਡੀਅਨ ਟੀਮ ਵੱਲੋਂ। ਹਾਂਜੀ।
ਤੇ ਇਹ ਜਦੋਂ ਤੁਸੀਂ ਉੱਥੇ ਬੈਂਕੋਕ ਗਏ ਹੋ, ਕਿੰਨੇ ਦੇਸ਼ਾਂ ਦੇ ਖਿਡਾਰੀ ਸੀ? ਕਿਉਂਕਿ ਮੈਂ ਤਾਂ ਆਪਣੀ ਜ਼ੁਬਾਨੀ ਦੱਸਦਾ, ਪਰ ਤੁਹਾਡੀ ਜ਼ੁਬਾਨੀ ਸੁਣਨਾ ਚਾਹੁੰਦਾ, ਕਿੰਨੇ ਦੇਸ਼ਾਂ ਦੇ ਖਿਡਾਰੀ ਉੱਥੇ ਪਹੁੰਚੇ ਹੋਏ ਜਿਨ੍ਹਾਂ ਨਾਲ ਮੁਕਾਬਲਾ ਸੀ?
ਬਾਰਾਂ ਦੇਸ਼ਾਂ ਦੇ ਖਿਡਾਰੀ ਸੀਗੇ ਮੇਰੇ ਨਾਲ, ਅਤੇ ਸਭ ਤੋਂ ਜਿਹੜਾ ਸੈਕਿੰਡ ਪੋਜੀਸ਼ਨ ਆਈ ਹੈ ਉਹ ਕਰਜਾ ਰਾਜਸਥਾਨ ਦਾ ਸੀਗਾ।
ਹਾਂਜੀ।
ਤੇ ਜੇ ਗੱਲ ਕੀਤੀ ਜਾਵੇ ਇੰਡੀਆ ਵੱਲੋਂ ਕਿੰਨੇ ਟੋਟਲ ਪਲੇਅਰ ਗਏ?
ਇੰਡੀਆ ਵੱਲੋਂ ਟੋਟਲ ਸੋਲਾਂ ਪਲੇਅਰ ਗਏ ਸੀਗੇ, ਜਿਹਦੇ ਵਿੱਚੋਂ ਪੰਜਾਂ ਜਣਿਆਂ ਪੰਜ ਜਣਿਆਂ ਦੀ ਪੁਜ਼ੀਸ਼ਨ ਪਈ ਹੈ, ਤਿੰਨ ਗੋਲਡ ਮੈਡਲ ਅਤੇ ਦੋ ਬ੍ਰੌਂਜ ਮੈਡਲ, ਸੋਲਾਂ ਜਣਿਆਂ ਵਿੱਚੋਂ।
ਤੇ ਇੱਧਰ ਪਾਵਰ ਲਿਫਟਿੰਗ ਵਾਲੇ ਪਾਸੇ ਤੁਹਾਨੂੰ ਮੋੜਿਆ ਕਿੱਦਾਂ? ਕਿਹਨੇ ਸਲਾਹ ਦਿੱਤੀ ਕਿ ਇਸ ਪਾਸੇ ਆ ਜਾਓ, ਜਾਂ ਆਪਣੀ ਸੋਚ ਸੀ ਕਿ ਮੈਂ ਇਹ ਇਹ ਗੇਮ ਚੁਣਨੀ ਹੈ?
ਇਹ ਮੇਰਾ ਫਰੈਂਡ ਆ ਆਕਾਸ਼, ਅਤੇ ਉਹ ਆਪਾਂ ਇੱਦਾਂ ਹੀ ਬਸ ਜਿੱਦਾਂ ਕਿ ਸ਼ੌਂਕ ਸ਼ੌਂਕ ਨੂੰ ਜਿੰਮ ਜਾਂਦੇ ਸੀਗੇ, ਅਤੇ ਬਾਅਦ 'ਚ ਉਹ ਤਾਂ ਹਟ ਗਿਆ ਜਿੰਮ ਜਾਣੋਂ ਅਤੇ ਮੇਰਾ ਥੋੜ੍ਹਾ ਜ਼ਿਆਦਾ ਹੋ ਗਿਆ ਲਗਾਵ ਇਹਦੇ ਵੱਲ। ਫਿਰ ਜਿੰਮ ਦੇ ਵਿੱਚ ਇੱਦਾਂ ਹੀ ਵੇਟ ਵਗੈਰਾ ਚੁੱਕਦੇ ਰਹੇ, ਜਿੱਦਾਂ ਸਟਰੈਂਥ ਵੱਲ ਥੋੜ੍ਹਾ ਜ਼ਿਆਦਾ ਖਿਆਲ ਹੋ ਗਿਆ, ਫਿਰ ਬੋਡੀ ਬਿਲਡਿੰਗ ਵਾਲੇ ਪਾਸੇ ਤੋਂ ਹਟ ਕੇ ਪਾਵਰ ਵੱਲ ਆ ਗਏ, ਅਤੇ ਫਿਰ ਆਪਾਂ ਮਤਲਬ ਜਿੱਦਾਂ ਪਾਵਰ ਲਿਫਟਿੰਗ ਕਰਨ ਲੱਗ ਪਏ। ਤਿੰਨ ਤੋਂ ਚਾਰ ਜਣੇ ਆ ਆਪਾਂ, ਖਾਲਸਾ ਜਿੰਮ ਆਲੀ ਨਗਰ ਪਾਵਰ ਲਿਫਟਿੰਗ ਗੇਮ ਕਰਦੇ।
ਜਦੋਂ ਗਏ ਸੀ ਬੈਂਕੋਕ ਇਹਨਾਂ ਮੁਕਾਬਲਿਆਂ ਦੇ ਲਈ, ਉਦੋਂ ਕੀ ਮਨ 'ਚ ਸੋਚ ਸੀ? ਸੋਚ ਹੈਗੀ ਸੀ ਕਿ ਮੈਂ ਮੈਡਲ ਜਿੱਤ ਕੇ ਲਿਆਉਣਾ, ਜਾਂ ਇਹ ਸੋਚ ਕਿ ਕੁੱਲ ਚੱਲਦੇ ਹਾਂ ਕੋਈ ਵੀ ਮੈਡਲ ਲੈ ਕੇ ਆਵਾਂਗੇ?
ਨਹੀਂ, ਮੈਡਲ ਤਾਂ ਚਲੋ ਘਰਦਿਆਂ ਨੂੰ ਵੀ ਪਤਾ, ਬਾਕੀ ਜਿੰਮ ਵਾਲਿਆਂ ਨੂੰ ਵੀ ਪਤਾ। ਆਏ ਨੇ ਇੱਥੇ ਉਹ ਵੀ ਚਾਰ ਜਦੋਂ ਤੋਂ ਮਤਲਬ ਸਿਲੈਕਸ਼ਨ ਹੋ ਗਈ ਸੀ, ਛੇ ਮਹੀਨੇ ਸੀਗੇ ਆਪਣੇ ਕੋਲ, ਛੇ ਮਹੀਨੇ ਦਾ ਪੂਰਾ ਕੋਂਸਟਰੇਟ ਕੀਤਾ, ਕੋਈ ਡਾਈਟ ਵਗੈਰਾ ਪੂਰੀ ਲਈ ਸੀਗੀ, ਅਤੇ ਮਤਲਬ ਜਿੱਦਾਂ ਕੋਈ ਫੰਕਸ਼ਨ ਵਗੈਰਾ ਵੀ ਹੁੰਦਾ ਸੀ, ਉਹ ਵੀ ਮਿਸ ਕਰ ਦਿੰਦੇ ਰਹੇ ਆ ਇਹਦੇ ਲਈ ਵੀ ਮਤਲਬ ਨਹੀਂ ਜਿੱਤ ਕੇ ਆਉਣਾ, ਕਿਉਂਕਿ ਮੌਕਾ ਮਿਲਿਆ ਵਾ ਅਤੇ ਉਹਨੂੰ ਕੁਝ ਕਰਕੇ ਦਿਖਾਈਏ ਘਰਦਿਆਂ ਨੂੰ ਵੀ ਅਤੇ ਪਿੰਡ ਵਾਲਿਆਂ ਨੂੰ ਵੀ। ਮਤਲਬ ਕਿਉਂਕਿ ਬੜੇ ਲੋਕ ਕਹਿੰਦੇ ਸੀਗੇ, ਇੰਜਰੀ ਹੋ ਗਈ ਸੀਗੀ ਮੇਰੇ ਦੋ ਹਜ਼ਾਰ ਤੇਈ ਦੇ ਵਿੱਚ ਲੋਅਰ ਬੈਕ 'ਚ, ਪਾਪਾ ਨੂੰ ਬੜੇ ਜਾਣੇ ਕਹਿੰਦੇ ਸੀਗੇ ਵੀ ਦੂਸਰਾ ਤੂੰ ਆਪਣੇ ਮੁੰਡੇ ਨੂੰ ਕਿਹੜੇ ਪਾਸੇ ਪਾ ਲਿਆ ਵਾ, ਇੱਦਾਂ ਹੋ ਗਿਆ, ਲੱਕ ਟੁੱਟ ਗਿਆ, ਮੁੜ ਕੇ ਬੈਠਾ ਰਹੂਗਾ ਇੱਦਾਂ ਉਹਦਾ। ਪਰ ਪਾਪਾ ਨੇ ਪੂਰਾ ਸਾਥ ਦਿੱਤਾ ਮੇਰਾ, ਕਹਿੰਦੇ ਨਹੀਂ ਤੂੰ ਜਿੱਥੇ ਹੁਣ ਲੱਗਾ ਵਾ ਤੂੰ ਫੇਰ ਕਰ, ਕੋਈ ਨਹੀਂ। ਫਿਰ ਮੈਂ ਦੋ ਵਾਰ ਇੰਜਰੀ ਤੋਂ ਬਾਅਦ ਪੂਰਾ ਜ਼ੀਰੋ ਹੋ ਗਿਆ ਸੀਗਾ, ਲੋਅਰ ਬੈਕ 'ਤੇ ਇੰਜਰੀ ਆਈ ਸੀ। ਉਹ ਤੋਂ ਬਾਅਦ ਫਿਰ ਮੈਂ ਪੂਰੀ ਮਿਹਨਤ ਕੀਤੀ ਆਪਣੀ, ਅਤੇ ਫਿਰ ਮੈਂ ਦੋ ਹਜ਼ਾਰ ਪੰਜੀ ਦੇ ਵਿੱਚ ਟਰਾਇਲ ਦਿੱਤੇ ਸੀਗੇ ਦਸੰਬਰ 'ਚ ਦੋ ਹਜ਼ਾਰ ਚੌਵੀ ਦੇ ਵਿੱਚ। ਹਾਂਜੀ।
ਇਹ ਮੁਕਾਮ ਹਾਸਲ ਕਰਨ ਲਈ ਹੁਣ ਤੱਕ ਜੇ ਗੱਲ ਕੀਤੀ ਜਾਵੇ ਹੁਨਰਦੀਪ ਦੀ, ਤਾਂ ਕਿੰਨੀ ਮਿਹਨਤ ਲੱਗੀ, ਕੀ ਟਾਈਮਿੰਗ ਰਹਿੰਦੀ ਸੀ ਤੇ ਕਿਸ ਤਰੀਕੇ ਦੀ ਤੁਹਾਡੀ ਖੁਰਾਕ ਰਹਿੰਦੀ ਸੀ?
ਇਹ ਤਾਂ ਮਤਲਬ ਮੈਨੂੰ ਛੇ ਸਾਲ ਹੋ ਗਏ ਗੇਮ ਕਰਦੇ ਨੂੰ, ਅਤੇ ਪਹਿਲਾ ਕੰਪੀਟੀਸ਼ਨ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਖੇਡਿਆ ਸੀਗਾ। ਹਾਂਜੀ। ਅਤੇ ਖੁਰਾਕ ਤਾਂ ਵੈਸੇ ਮਤਲਬ ਦੇਸੀ ਆ, ਜਿੱਦਾਂ ਦੇਸੀ ਖੁਰਾਕ ਵਗੈਰਾ, ਉਹ ਪਾਪਾ ਨੇ ਕਦੀ ਕਮੀ ਨਹੀਂ ਆਉਣ ਦਿੱਤੀ। ਜਿੰਨੀ ਮਤਲਬ ਕਰਦੇ ਸੀ ਉਹ ਤੋਂ ਜ਼ਿਆਦਾ ਹੀ ਕਰਦੇ, ਕਿਉਂਕਿ ਸਪੋਰਟਸ ਪਰਸਨ ਨੂੰ ਇੱਕ ਚਾਹੀਦੀ ਹੁੰਦੀ ਆ ਘਰਦਿਆਂ ਦੀ ਸਪੋਰਟ, ਅਤੇ ਉਹ ਮੈਨੂੰ ਪੂਰੀ ਸੀਗੀ। ਹਾਂਜੀ।
ਤੇ ਸ- ਜੇ ਤੁਹਾਡੇ ਸਕੂਲ ਦੀ ਗੱਲ ਕਰਾਂ ਜਿੱਥੇ ਤੁਸੀਂ ਪੜ੍ਹਦੇ ਹੋ, ਇੱਥੋਂ ਮੈਨੇਜਮੈਂਟ ਨੇ ਕਿੰਨਾ ਕੁ ਸਾਥ?
ਨਹੀਂ, ਮੈਨੇਜਮੈਂਟ ਵੀ ਪੂਰਾ ਸਾਥ ਦਿੰਦਾ ਰਿਹਾ। ਜਦੋਂ ਆਪਾਂ ਕੰਪੀਟੀਸ਼ਨ ਖੇਡਣ ਜਾਂਦੇ ਰਹੇ, ਬਕਾਇਦਾ ਸਾਡੇ ਨਾਲ ਸਰ ਭੇਜਦੇ ਰਹੇ, ਸੂਰਜ ਸਰ ਵੀ ਨਹੀਂ ਇਕੱਲਿਆਂ ਨੂੰ ਨਹੀਂ ਭੇਜਣਾ ਤੁਹਾਨੂੰ। ਹਾਂਜੀ, ਪੂਰੇ ਮਤਲਬ ਜਿੰਨਾ ਹੋ ਸਕੇ ਉਨਾ ਵੀ ਆਪਣੇ ਵੱਲੋਂ ਕਰਦੇ ਰਹੇ ਸੀਗੇ। ਹਾਂਜੀ।
ਉੱਥੇ ਜਦੋਂ ਮੁਕਾਬਲਾ ਚੱਲ ਰਿਹਾ ਸੀ, ਕੋਈ ਐਸਾ ਖਿਡਾਰੀ ਸੀ ਜਿਹਨੂੰ ਦੇਖ ਕੇ ਹੁਨਰਦੀਪ ਨੂੰ ਲੱਗਿਆ ਕਿ ਹਾਂ ਇਹ ਮੇਰੀ ਟੱਕਰ ਦਾ ਹੈਗਾ, ਇਹਦੇ ਨਾਲ ਮੇਰਾ ਮੁਕਾਬਲਾ ਫਸਵਾਂ ਹੋ ਸਕਦਾ?
ਇੱਕ ਰਾਜਸਥਾਨ ਦਾ ਸੀਗਾ। ਮੈਂ ਆਪਣੇ ਵੱਲੋਂ ਤਾਂ ਮਤਲਬ ਘਰੋਂ ਸੋਚ ਕੇ ਗਿਆ ਸੀਗਾ ਵੀ ਮੈਂ ਦੋ ਸੱਠ ਦੀ ਡੈਡ ਲਾਉਣੀ ਆ, ਪਰ ਉਹਦੇ ਨਾਲ ਥੋੜ੍ਹਾ ਜ਼ਿਆਦਾ ਸੀਗਾ, ਪਰ ਫਿਰ ਮੈਨੂੰ ਸੀਗਾ ਵੀ ਨਹੀਂ ਹੁਣ ਇਹਨੂੰ ਪਿੱਛੇ ਛੱਡਣਾ, ਅਤੇ ਫਿਰ ਮੈਂ ਦੋ ਕੁਆਂਟਲ ਅਤੇ ਸਤਾਹਠ ਸਿਕਸਟੀ ਸੈਵਨ ਕਿਲੋ ਦੀ ਡੈਡ ਲਈ। ਹਾਂਜੀ।
ਅੱਜ ਪਹੁੰਚੇ ਹੋ, ਸਵਾਗਤ ਹੋਇਆ, ਕਿਸ ਤਰੀਕੇ ਦਾ ਲੱਗ ਰਿਹਾ?
ਬੜਾ ਵਧੀਆ, ਜਿੰਨਾ ਸੋਚਿਆ ਸੀਗਾ ਘਰਦਿਆਂ ਨੇ, ਸਕੂਲ ਵਾਲਿਆਂ ਨੇ, ਉਹ ਤੋਂ ਜ਼ਿਆਦਾ ਕੀਤਾ। ਹਾਂਜੀ।
ਅੱਛਾ, ਆਪਣੇ ਹਮ ਉਮਰ ਨੌਜਵਾਨਾਂ ਨੂੰ ਕੀ ਅ, ਕਹਿਣਾ ਚਾਹੁੰਦੇ ਹੋ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਸ ਤਰੀਕੇ ਦੀ ਉਹ ਮਿਹਨਤ ਕਰਨ ਜਾਂ ਕਿਸ ਤਰੀਕੇ ਦਾ ਰਾਹ ਚੁਣਨ ਕਿ ਅੱਗੇ ਜਾ ਕੇ ਕਾਮਯਾਬੀ ਹਾਸਲ ਕਰ ਸਕਣ?
ਮਿਹਨਤ ਇਹੋ ਹੀ ਆ ਵੀ ਜਿੰਨੇ ਜਣੇ ਆ ਮਿਹਨਤ ਕਰਨ, ਬੰਦਾ ਡਿੱਗਦਾ ਵੀ ਆ, ਡਿੱਗ ਕੇ ਫਿਰ ਉੱਠਦਾ ਵਾ। ਮੇਰੇ ਤਿੰਨ ਵਾਰੀ ਇੰਜਰੀ ਹੋਈ, ਤਿੰਨ ਵਾਰੀ ਮੈਂ ਪੂਰਾ ਜ਼ੀਰੋ ਹੋ ਕੇ ਫਿਰ ਉੱਠਿਆ। ਪਰ ਇਹ ਆ ਵੀ ਕਈ ਜਣੇ ਆਪਣਾ ਜਿਹੜਾ ਵਾ ਹੌਸਲਾ ਛੱਡ ਦਿੰਦੇ ਆ ਵੀ ਨਹੀਂ ਹੁਣ ਨਹੀਂ।
ਪਰ ਨਹੀਂ, ਮੈਂ ਤਿੰਨ ਵਾਰੀ ਡਿੱਗਾ ਸੀਗਾ, ਦੋ ਵਾਰੀ ਮੇਰੇ ਸ਼ੋਲਡਰ 'ਤੇ ਇੰਜਰੀ ਆਈ, ਇੱਕ ਵਾਰੀ ਬੈਕ ਪੇਨ 'ਤੇ, ਪਰ ਮੈਂ ਫਿਰ ਡਿੱਗ ਕੇ ਫਿਰ ਉੱਠਦਾ ਰਿਹਾ ਕਿ ਜਿਹਦੀ ਦੇਖ ਲਓ ਤੁਸੀਂ ਅੱਜ ਸਾਹਮਣੇ ਹੀ ਹੈ ਤੁਹਾਡੇ, ਵਾਹਿਗੁਰੂ ਦੀ ਮਿਹਰ ਨਾਲ।
ਜੀ ਬਿਲਕੁਲ, ਹੁਨਰਦੀਪ ਜਿਹੜਾ ਦੱਸ ਰਿਹਾ ਹੈ ਕਿ ਇਸ ਮੁਕਾਬਲਿਆਂ ਦੇ ਲਈ ਜੋ ਪ੍ਰੈਕਟਿਸ ਕਰਦਾ ਰਿਹਾ, ਉਹਦੇ ਵਿੱਚ ਤਿੰਨ ਵਾਰ ਇੰਜਰਡ ਹੋਇਆ, ਲੇਕਿਨ ਹੌਸਲਾ ਨਹੀਂ ਹਾਰਿਆ। ਲਗਾਤਾਰ ਹੀ ਉਹਨੇ ਆਪਣੇ ਫਾਦਰ ਦੀ ਗੱਲ ਕੀਤੀ ਹੈ। ਤਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਸ ਦੇ ਪਿਤਾ ਬੀ ਐਸ ਐਫ ਦੇ ਵਿੱਚ ਦੇਸ਼ ਦੇ ਲਈ ਬਾਰਡਰਾਂ ਦੇ ਉੱਤੇ ਦੇਸ਼ ਵਾਸੀਆਂ ਦੀ ਰਾਖੀ ਕਰ ਰਹੇ ਨੇ। ਅਜੇ ਵੀ ਉਹ ਆਪਣੀ ਡਿਊਟੀ ਤੇ ਮੌਜੂਦ ਹਨ। ਪਰ ਜੇ ਗੱਲ ਕੀਤੀ ਜਾਵੇ ਉਸ ਪਿਤਾ ਦੀ, ਤਾਂ ਉਸਨੇ ਆਪਣੇ ਬੇਟੇ ਨੂੰ ਹੌਸਲਾ ਦਿੱਤਾ, ਸਾਥ ਦਿੱਤਾ ਤੇ ਅੱਜ ਬੇਟੇ ਨੇ ਉਹ ਸੁਪਨਾ ਸਾਕਾਰ ਕਰ ਵਿਖਾਇਆ ਜੋ ਹਰ ਮਾਪਿਆਂ ਦਾ ਹੁੰਦਾ ਹੈ। ਗੋਲਡ ਮੈਡਲ ਜਿੱਤ ਕੇ ਲਿਆਇਆ ਹੈ ਤਾਂ ਪਰਿਵਾਰ ਦਾ ਸਵਾਗਤ ਵੀ ਭਰਵਾਂ ਹੋਇਆ ਹੈ। ਤਰਨਪ੍ਰੀਤ ਸਾਡੇ ਨਾਲ ਮੌਜੂਦ ਹੈ, ਉਹਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤਰੁਣ, ਕਿਸ ਤਰ੍ਹਾਂ ਦਾ ਮੁਕਾਬਲਾ ਫਿਰ ਉੱਥੇ ਰਿਹਾ?
ਮੁਕਾਬਲਾ ਤਾਂ ਪਹਿਲਾਂ ਤਾਂ ਜਾ ਕੇ ਜਦੋਂ ਉੱਥੋਂ ਦਾ ਮਾਹੌਲ ਚਾਲ ਵੇਖਿਆ, ਐਡੀ ਵੱਡੀ ਸਟੇਜ ਵੇਖੀ, ਪਹਿਲੀ ਵਾਰੀ ਐਡਾ ਵੱਡਾ ਮੁਕਾਮ ਵੇਖਿਆ, ਰੱਬ ਨੇ ਇੰਨੀ ਮਿਹਰ ਕਿਰਪਾ ਹੋਈ ਵੀ ਆਪਾਂ ਉੱਥੇ ਪਹੁੰਚੇ। ਜਿੱਤ ਦੀ ਸੋਚ ਲੈ ਕੇ ਗਏ ਹਾਂ ਅਤੇ ਜਿੱਤ ਕੇ ਮੁੜੇ ਹਾਂ। ਬਾਕੀ ਹਰ ਇੱਕ ਖਿਡਾਰੀ ਦੇ ਮਨ 'ਚ ਡਰ ਹੁੰਦਾ ਜਦੋਂ ਕੋਈ ਆਪਣੇ ਤੋਂ ਤਗੜਾ ਜਾਂ ਆਪਣੇ ਜਿੰਨਾ ਤਗੜਾ ਕਿਸੇ ਖਿਡਾਰੀ ਨੂੰ ਦੇਖਦਾ ਆ, ਅਤੇ ਉਹ ਡਰ ਨਾਲ ਲੜੇ ਹਾਂ ਅਤੇ ਖੇਡੇ ਹਾਂ ਆਪਣੀ ਟੈਕਨੀਕ ਨਾਲ, ਸੇਫ ਵੀ ਖੇਡੇ ਹਾਂ ਵੀ ਲਿਫਟਾਂ ਵੇਖ ਕੇ ਵੀ ਕਿੱਦਾਂ ਖੇਡਣਾ, ਕਿੱਦਾਂ ਨਹੀਂ, ਕਿਹੜੀ ਲਿਫਟ 'ਤੇ ਆਪਾਂ ਪਾਸ ਕਰ ਸਕਦੇ, ਕਿਹੜੀ 'ਤੇ ਨਹੀਂ। ਮਤਲਬ ਹੂਰਮਤ ਦਾ ਕੰਮ ਨਹੀਂ ਰਿਹਾ, ਜਿੱਥੋਂ ਅੱਧਾ ਜ਼ੋਰ ਅਤੇ ਅੱਧਾ ਦਿਮਾਗ, ਇਹ ਦੋਵਾਂ ਦੇ ਕੰਮ ਦੇ ਜ਼ੋਰ ਨਾਲ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਅਤੇ ਬਸ ਜੀ ਹੁਣ ਬਹੁਤ ਖੁਸ਼ੀ ਹੋਣ ਦੀ ਆ ਵੀ ਪਿੰਡ ਵਾਲਿਆਂ ਨੇ ਇੰਨਾ ਵਧੀਆ ਸਵਾਗਤ ਕੀਤਾ, ਘਰਦਿਆਂ ਇੰਨਾ ਵਧੀਆ ਸਵਾਗਤ ਕੀਤਾ, ਸਕੂਲ ਵਾਲਿਆਂ ਦਾ ਵੀ ਬਹੁਤ ਸਹਿਯੋਗ ਰਿਹਾ ਨਾਲ, ਇਹਨਾਂ ਬਹੁਤ ਸਪੋਰਟ ਕੀਤੀ। ਜਿੱਥੇ ਵੀ ਖੇਡਣ ਜਾਣਾ ਇਹਨਾਂ ਨਾਲ ਆਪਣਾ ਸਰ ਕੋਚ ਇੱਕ ਭੇਜਣਾ। ਬਾਕੀ ਹੋਰ ਵੀ ਕੋਈ ਵੀ ਕੰਪੀਟੀਸ਼ਨ ਹੁੰਦਾ ਰਿਹਾ, ਸਾਨੂੰ ਸਕੂਲ ਵਾਲੇ ਵੀ ਦੱਸਦੇ ਰਹੇ ਆ, ਖੇਡਾਂ ਵਤਨ ਪੰਜਾਬ ਦੇ ਭਗਵੰਤ ਮਾਨ ਕਰਾਉਂਦੇ ਨੇ ਕੰਪੀਟੀਸ਼ਨ, ਅਤੇ ਉਹ ਸਕੂਲ ਵਾਲੇ ਨਹੀਂ ਸਕੂਲ ਵਾਲੇ ਜਾਂਦੇ ਰਹੇ ਆ, ਉੱਥੇ ਵੀ ਅਸੀਂ ਕਈ ਵਾਰੀ ਜਿੱਤ ਕੇ ਆਏ ਹਾਂ ਅਤੇ ਇੱਦਾਂ ਹੀ ਹੁਣ ਅੱਗੇ ਵੀ ਲੱਗੇ ਰਹਾਂਗੇ ਇਸੇ ਗੇਮ ਵਿੱਚ। ਹਾਂਜੀ।
ਤੇ ਗੇਮ ਚੁਣੀ ਕਿੱਦਾਂ, ਚੋ- ਚੋਣ ਕਿੱਦਾਂ ਕੀਤੀ ਤੁਸੀਂ? ਇੱਕੋ ਸਕੂਲ 'ਚ ਪੜ੍ਹਦੇ ਹੋ, ਇਹ ਹੁ- ਹੁਨਰਦੀਪ ਵੱਲ ਦੇਖ ਕੇ ਚੋਣ ਕੀਤੀ ਜਾਂ ਫਿਰ ਇਕੱਠੇ ਪ੍ਰੈਕਟਿਸ ਕਰਦੇ ਰਹੇ ਤਾਂ ਤੁਹਾਨੂੰ ਵੀ ਆ ਗਿਆ ਵੀ ਮੈਂ ਕਰਾਂ?
ਗੇਮ ਦੀ ਚੋਣ ਤਾਂ ਇਸ ਤਰ੍ਹਾਂ ਹੋਈ, ਹੁਣ ਸਾਡੇ ਜਿੰਮ ਦੇ ਓਨਰ ਵੀ ਇੱਥੇ ਮੌਜੂਦ ਨੇ। ਨਵੀਂ ਨਵੀਂ ਜਿੰਮ ਖੁੱਲ੍ਹੀ, ਬਸ ਜਿੰਮ ਦੀ ਸਾਨੂੰ ਚਾਅ ਹੁੰਦਾ ਰਿਹਾ ਵਾ ਵੀ ਅਸੀਂ ਆਪਾਂ ਵੀ ਜਿੰਮ ਜਾਣਾ, ਆਪਾਂ ਵੀ ਸਰੀਰ ਬਣਾਉਣਾ। ਅਤੇ ਉੱਥੇ ਜਾ ਕੇ ਜਿੱਦਾਂ ਨਿਆਣਿਆਂ ਨਿਆਣਿਆਂ ਦੀ ਜਿੱਦ ਹੁੰਦੀ ਆ, ਆਪਾਂ ਵਜਨ ਵੱਧ ਚੁੱਕਣਾ ਵਾ, ਤੇਰੇ ਤੋਂ ਮੈਂ ਵੱਧ ਚੁੱਕਣਾ ਆ। ਅਤੇ ਬਾਅਦ 'ਚ ਫਿਰ ਜਦੋਂ ਇਹ ਜਿੱਦ ਥੋੜ੍ਹੀ ਹੋਰ ਉੱਤੇ ਲੈਵਲ 'ਤੇ ਚੱਲ ਗਈ, ਅਤੇ ਫਿਰ ਜਦੋਂ ਕੰਪੀਟੀਸ਼ਨਾਂ ਦਾ ਪਤਾ ਲੱਗਾ ਵੀ ਇੱਦਾਂ ਕੰਪੀਟੀਸ਼ਨ ਵੀ ਹੋਣ ਲੱਗੇ ਆ, ਫਿਰ ਸੂਰਜ ਸਰ ਪਹਿਲੀ ਵਾਰੀ ਸਾਨੂੰ ਕਲਾਨੌਰ ਡਿਸ ਬਲਾਕ ਖਿਡਾਉਣ ਲੈ ਕੇ ਗਏ। ਉੱਥੇ ਮੇਰੀ ਪੁਜ਼ੀਸ਼ਨ ਨਹੀਂ ਸੀ ਪਈ। ਉਹ ਪਹਿਲਾ ਕੰਪੀਟੀਸ਼ਨ ਸੀ ਅਤੇ ਉਹ ਪਹਿਲਾ ਹੀ ਐਸਾ ਕੰਪੀਟੀਸ਼ਨ ਜਿਹਦੇ ਕਰਕੇ ਮੈਂ ਮੋਟੀਵੇਟ ਹੋਇਆ। ਆਣ ਕੇ ਫਿਰ ਮਨ 'ਚ ਉਹ ਸੀ ਕਿ
ਮਤਲਬ ਕਿ ਪੋਜੀਸ਼ਨ ਨਹੀਂ ਮਿਲੀ ਫਿਰ ਵੀ ਮੋਟੀਵੇਸ਼ਨ ਆ ਗਈ ਵੀ ਨਹੀਂ ਅੱਗੇ ਵਧਣਾ।
ਅੱਗੇ ਵਧਣਾ। ਹਾਂਜੀ, ਉਦੋਂ ਮੇਰਾ ਮੈਡਲ ਨਹੀਂ ਸੀ ਪਿਆ, ਉਦੋਂ ਮੈਂ ਘਰ ਨਿਰਾਸ਼ ਹੋ ਕੇ ਆਇਆ ਸੀ, ਪਰ ਨਿਰਾਸ਼ਾ ਦੇ ਨਾਲ ਇਹ ਵੀ ਚੱਲ ਅੱਜ ਨਹੀਂ ਤਾਂ ਕੱਲ੍ਹ ਕਦੇ ਨਾ ਕਦੇ ਮੈਂ ਵੀ ਮੈਡਲ ਜਿੱਤਾਂਗਾ। ਅਤੇ ਉਹ ਤਾਂ ਬਲਾਕ ਦਾ ਸੀ ਅਤੇ ਹੁਣ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਇੰਟਰਨੈਸ਼ਨਲ ਦਾ ਜਿੱਤ ਗਿਆ।
ਤੁਸੀਂ ਵੀ ਨੌ ਦੇਸ਼ਾਂ ਦੇ ਖਿਡਾਰੀਆਂ ਨਾਲ ਉੱਥੇ ਮੁਕਾਬਲੇ ਹੋਏ, ਕਿਹੜਾ ਖਿਡਾਰੀ ਲੱਗਾ ਤੁਹਾਨੂੰ ਆਪਣੇ ਮੁਕਾਬਲੇ ਦਾ ਵੀ ਹਾਂ ਇਹ ਮੈਨੂੰ ਟੱਕਰ ਦੇ ਸਕਦਾ, ਇਹਦੇ ਨਾਲ ਮੇਰੀ ਜਿਹੜਾ ਕੰਪੀਟੀਸ਼ਨ ਸਖਤ ਹੋ ਸਕਦਾ?
ਇਟਲੀ ਦਾ ਸੀ ਖਿਡਾਰੀ, ਉਹਦਾ ਨਾਮ ਸੈਮ ਸਕੋਜ ਜੀ। ਉਹਦੀ ਇੱਕ ਤਾਂ ਟੈਕਨੀਕ, ਇੱਕ ਉਹਦਾ ਦਿਮਾਗ, ਬੜੀ ਚਤੁਰਾਈ ਨਾਲ ਉਹ ਖੇਡਦਾ ਸੀ। ਕੁਝ ਵੀ ਮਤਲਬ ਇਕਵਿਪਮੈਂਟ ਵੀ ਉਹਦੇ ਕੋਲ ਸਾਰੇ ਹੀ, ਸੇਫ ਤਰ੍ਹਾਂ ਖੇਡਦਾ ਸੀ, ਸਟਰੈਂਥ ਵੀ ਚੰਗੀ ਸੀ, ਸੇਫ ਵੀ ਬਹੁਤ ਸੀ।
ਉਹਦੀ ਗੇਮ ਟੈਕਨੀਕ ਅਤੇ ਜਿੱਦਾਂ ਸਾਡੇ ਇਹਦੇ ਹੁਨਰਦੀਪ ਦੇ ਵੀ ਲੱਕ 'ਚ ਇੰਜਰੀ ਸੀ, ਮੇਰੇ ਵੀ ਲੱਕ 'ਚ ਇੰਜਰੀ ਵੀ ਸਾਡੇ ਇਕੱਠਿਆਂ ਦੀ ਹੋਈ। ਦੀਨਾ ਨਗਰ ਕੰਪੀਟੀਸ਼ਨ 'ਤੇ ਮੇਰੀ ਡਿਸਕ ਹਿੱਲੀ ਦੀ ਆ ਅਤੇ ਉਸ ਕਰਕੇ ਮੇਰੀ ਥੋੜ੍ਹੀ ਫੋਰਮ ਇੱਦਾਂ ਹੀ ਰਹਿੰਦੀ ਆ, ਮੈਂ ਜ਼ੋਰ ਦੇ ਸਿਰ 'ਤੇ ਕਰਦਾ ਵਾਂ, ਟੈਕਨੀਕ ਨਹੀਂ। ਅਤੇ ਪਰ ਉਹਦੇ ਤੋਂ ਮੈਨੂੰ ਪਲੇਅਰ ਤੋਂ ਬਹੁਤ ਸਿੱਖਣ ਨੂੰ ਮਿਲਿਆ ਟੈਕਨੀਕ ਬਾਰੇ। ਹੋਰ ਵੀ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨੇ ਵੀ ਐਪਰੀਸ਼ੀਏਟ ਕੀਤਾ। ਹਾਂਜੀ।
ਤੁਸੀਂ ਦੋਨੋਂ ਮੁਕਾਬਲਾ ਜਿੱਤ ਕੇ ਲਿਆਏ ਹੋ। ਤੁਹਾਡੇ ਕੋਲ ਮੈਂ ਸਵਾਲ ਕਰਦਾ ਹਾਂ ਕਿ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤਾਂ ਕਿ ਨੌਜਵਾਨ ਹੋਰ ਇੱਦਾਂ ਦੇ ਸ਼ੌਂਕ ਪਾਲ ਸਕਣ ਤੇ ਅੱਗੇ ਵੱਧ ਸਕਣ, ਕਿਉਂਕਿ ਸਰਕਾਰਾਂ ਕਹਿੰਦੀਆਂ ਨੇ ਕਿ ਨੌਜਵਾਨ ਖੇਡਾਂ ਨਾਲ ਜੁੜਨ, ਪਰ ਤੁਸੀਂ ਆਪਣੇ ਲੈਵਲ 'ਤੇ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਨੌਜਵਾਨਾਂ ਦੀ ਮਦਦ ਹੋ ਸਕੇ, ਸਰਕਾਰ ਕਿਸ ਤਰੀਕੇ ਦੀ ਮਦਦ ਕਰੇ?
ਸਰਕਾਰ ਤੋਂ ਬਸ ਇਹੀ ਗੁਜ਼ਾਰਿਸ਼ ਆ ਵੀ ਜਿੱਦਾਂ ਪਾਵਰ ਲਿਫਟਿੰਗ ਤੁਸੀਂ ਸਪੋਰਟ ਲਾ ਲਓ, ਇਹ ਬਹੁਤ ਮਹਿੰਗੀ ਸਪੋਰਟ ਆ, ਬਹੁਤ ਐਕਸਪੈਂਸਿਵ ਆ। ਮਤਲਬ ਕਈ ਪਲੇਅਰ ਨੇ ਜਿਹੜੇ ਰਾਹ ਖੇਡਦੇ ਨੇ ਅਤੇ ਅਸੀਂ ਇਕਵਿਪਡ ਖੇਡਦੇ, ਇਕਵਿਪਡ ਇਸ ਤੋਂ ਮਹਿੰਗੀ ਆ ਜਾਂਦੀ ਆ। ਅਤੇ ਇਕਵਿਪਡ ਆ ਜਿਹੜੀ, ਇਹਦੇ ਵਿੱਚ ਕੋਸਟਿਊਮ, ਬੈਲਟ ਵਗੈਰਾ ਹਰ ਇੱਕ ਦੀ ਸਟਾਰਟਿੰਗ ਤੀਹ ਹਜ਼ਾਰ ਤੋਂ ਪਲੱਸ ਦੀ ਹੁੰਦੀ ਆ, ਜੋ ਅਸੀਂ ਆਪਣੇ ਕੋਲ ਸਾਰਾ ਖਰਚਾ ਕਰਦੇ ਹਾਂ। ਬਾਕੀ ਡਾਈਟ ਵੀ ਮਹੀਨੇ ਦੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਦੀ ਚੱਲ ਜਾਂਦੀ ਰਹੀ ਹੈ ਅਰਮਾਨ ਨਾਲ। ਅਜੇ ਕਈ ਸਪਲੀਮੈਂਟ ਰਹਿੰਦੇ ਰਹੇ। ਗੁਜ਼ਾਰਿਸ਼ ਇਹੀ ਆ, ਮਤਲਬ ਜਿੱਦਾਂ ਕਈ ਪਾਵਰ ਲਿਫਟਿੰਗ ਇਹਦਾ ਮਤਲਬ ਨਿਊ ਨਿਊ ਗੇਮ ਆ, ਕਾਫੀ ਪੁਰਾਣੀ ਆ, ਪਰ ਇਹ 'ਚ ਇੰਨਾ ਸਕੋਪ ਨਹੀਂ ਅੱਗੇ ਦਿਖਣ ਦਿਆ ਬੱਚਿਆਂ ਨੂੰ, ਕਿਉਂਕਿ ਕੋਈ ਇਹਦੀ ਅਕੈਡਮੀ ਨਹੀਂ ਹੈਗੀ ਇੱਥੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਪਾਵਰ ਲਿਫਟਿੰਗ ਦੀ ਅਕੈਡਮੀ ਚਾਹੀਦੀ ਆ ਵੀ ਹੋਰ ਵੀ ਜਿਹੜੇ ਬੱਚੇ ਆਪਣੇ ਟਰਾਇਲ ਦੇਣ ਅਤੇ ਜੋ ਸਰਕਾਰ ਨੂੰ ਲੱਗੇ ਵੀ ਇਹ ਬੱਚਾ ਕਾਬਲ ਆ, ਉਹਦੇ ਵਿੱਚ ਅਕੈਡਮੀ ਵਿੱਚ ਦਾਖਲ ਹੋਏ, ਉਹਦਾ ਖਰਚਾ ਡਾਈਟ ਵਗੈਰਾ ਦਾ ਤਾਂ ਚਲੋ ਹੁੰਦਾ ਹੀ, ਇਕਵਿਪਮੈਂਟ ਤਾਂ ਸਭ ਦੇ ਆਪਣੇ ਹੁੰਦੇ ਆ। ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਜੀ ਬਿਲਕੁਲ, ਇਹਨਾਂ ਦੋਨਾਂ ਨੌਜਵਾਨਾਂ ਦੀ ਮਿਹਨਤ ਹੈ ਕਿ ਅੱਜ ਗੋਲਡ ਜਿਹੜੇ ਨੇ ਇਹਨਾਂ ਦੀ ਝੋਲੀ 'ਚ ਪਏ ਹੋਏ ਨੇ। ਤਰਨਪ੍ਰੀਤ ਦੇ ਮਦਰ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੱਗ ਰਿਹਾ ਅੱਜ? ਕਹਿੰਦਾ ਸੀ ਕਿ ਮੈਂ ਇੰਜਰਡ ਵੀ ਹੋ ਗਿਆ ਪਰ ਫਿਰ ਵੀ ਮੈਂ ਮਿਹਨਤ ਨਹੀਂ ਛੱਡੀ।
ਇੰਜਣ ਜਦੋਂ ਹੋਇਆ ਉਦੋਂ ਮੈਂ ਇਹਨਾਂ ਨੂੰ ਇਹੀ ਕਿਹਾ, ਕੋਈ ਗੱਲ ਨਹੀਂ ਪੁੱਤ, ਹਾਰ ਜਿੱਤ ਹੁੰਦੀ ਆ ਤੇ ਪਰ ਤੂੰ ਤਗੜਾ ਹੋ ਕੇ ਬਸ ਤੂੰ ਇਸ ਕੰਮ ਵੱਲ ਚੱਲਦਾ ਰਹਿ। ਇਹਦੇ ਪਾਪਾ ਦੀ ਬਹੁਤ ਸਪੋਰਟ ਸੀ, ਉਹਨਾਂ ਨੇ ਵੀ ਇਹਨਾਂ ਨੂੰ ਇਸੇ ਲਾਈਨ 'ਤੇ ਲਾਇਆ। ਕਹਿੰਦੇ ਕਿ ਨਹੀਂ, ਤੁਸੀਂ ਮਤਲਬ ਸਕੂਲ ਜਾਂਦੇ ਜਾਂਦੇ ਨਾਲ ਨਾਲ ਇਹ ਕੰਮ ਕਰੋ ਤੇ ਚਲੋ ਕੋਈ ਗਾੜੀ ਨੌਕਰੀ ਮਿਲ ਜੇਗੀ। ਇਸ ਕਰਕੇ ਫਿਰ ਸਾਰੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਅੱਜ ਫਿਰ ਕਿੰਨੀ ਕੁ ਖੁਸ਼ੀ ਹੋਈ?
ਮਹਾਰਾਜ ਦੇ ਅੱਗੇ ਹੱਥ ਜੋੜੀ, ਮਹਾਰਾਜ ਹਰ ਇੱਕ ਦਾ ਬੱਚਾ ਇਸ ਤਰ੍ਹਾਂ ਨਿਕਲੇ ਤੇ ਸਾਰੇ ਖੁਸ਼ੀਆਂ ਲੈਣ।
ਜੀ ਬਿਲਕੁਲ, ਮਾਪਿਆਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਪੇਰੈਂਟਸ ਦੀ ਝੋਲੀ 'ਚ ਲਿਆ ਕੇ ਜਿੱਤ ਦੇ ਮੈਡਲ ਪ ਪਾਏ ਜਾਂਦੇ ਹਨ ਬੱਚਿਆਂ ਵੱਲੋਂ, ਤਾਂ ਉਦੋਂ ਜ਼ਿਆਦਾ ਖੁਸ਼ੀ ਮਿਲਦੀ ਹੈ। ਸਾਡੇ ਨਾਲ ਇੱਥੇ ਹੁਨਰਦੀਪ ਦੇ ਮਦਰ ਵੀ ਮੌਜੂਦ ਸਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਹੁਨਰਦੀਪ ਦੀ ਇਹ ਕਾਮਯਾਬੀ ਦੇਖ ਕੇ, ਕਿਉਂਕਿ ਪਿਤਾ ਤਾਂ ਡਿਊਟੀ ਨਿਭਾ ਰਹੇ ਨੇ, ਆਪਣਾ ਫਰਜ਼ ਨਿਭਾ ਰਹੇ ਨੇ, ਤੇ ਤੁਸੀਂ ਸਾਂਭ ਸੰਭਾਲ ਕਰਦੇ ਰਹੇ ਹੋਵੋਗੇ ਹੁਨਰਦੀਪ ਦੀ ਘਰ ਦੀ, ਕਿਸ ਤਰ੍ਹਾਂ ਦਾ ਲੱਗਾ ਅੱਜ ਜਦੋਂ ਬੇਟਾ ਗੋਲਡ ਜਿੱਤ ਕੇ ਲਿਆਇਆ?
ਵੇਖੋ ਜੀ, ਮੈਨੂੰ ਬਹੁਤ ਵਧੀਆ ਲੱਗਾ। ਅਸੀਂ ਬਟਾਲੇ ਤੋਂ ਆ ਰਹੇ ਸੀ ਅਤੇ ਰਸਤੇ 'ਚ ਮੈਂ ਆਪਣੀ ਬੇਟੀ ਨੂੰ ਕਿਹਾ ਕਿ ਬੇਟੇ ਨੂੰ ਫੋਨ ਕਰੋ, ਪਤਾ ਇਹਦਾ ਕੀ ਬਣਿਆ। ਅਤੇ ਇਹਨੇ ਫੋਨ ਨਹੀਂ ਚੁੱਕਿਆ। ਮੁੜ ਕੇ ਦਸਾਂ ਪੰਦਰਾਂ ਮਿੰਟਾਂ ਬਾਅਦ ਮੈਨੂੰ ਫੋਨ ਕੀਤਾ, ਕਹਿੰਦਾ ਮੰਮੀ ਵਧਾਈ ਹੋਏ, ਮੈਂ ਜਿੱਤ ਗਿਆ। ਮੈਨੂੰ ਬਹੁਤ ਖੁਸ਼ੀ ਹੋਈ, ਖੁਸ਼ੀ ਵੀ ਹੋਈ, ਥੋੜ੍ਹਾ ਦਿਲ ਨੂੰ <laughs> ਰੋਣ ਜਿਹਾ ਵੀ ਆ ਗਿਆ ਖੁਸ਼ੀ ਨਾਲ।
ਪਾਪਾ ਨੂੰ ਫਿਰ ਪਿਤਾ ਨੂੰ ਤੁਸੀਂ ਦੱਸਿਆ ਕਿ ਇਹਨੇ ਆਪ ਹੀ ਖੁਦ ਦੱਸਤਾ?
ਇਹ ਮੇਰੇ ਤੋਂ ਪਹਿਲਾਂ ਪਾਪਾ ਨੂੰ ਖੁਦ ਦੱਸਦੇ ਆ, ਮੈਨੂੰ ਬਾਅਦ 'ਚ ਦੱਸਦੇ, ਪਹਿਲਾਂ ਪਾਪਾ ਨੂੰ ਦੱਸਦੇ ਆ, ਕਿਉਂਕਿ ਪਾਪਾ ਦਾ ਨੇ ਬਹੁਤ ਜ਼ਿਆਦਾ ਇਹਨਾਂ 'ਤੇ ਮਿਹਨਤ ਕੀਤੀ ਆ।
ਵੀ ਉਹ ਜੋ ਵੀ ਕ- ਪੈਸਾ ਵੀ ਕਾਫੀ ਲਾਉਂਦੇ ਇਹਨਾਂ 'ਤੇ, ਜੋ ਵੀ ਕੰਮ ਕਰਦੇ ਇਹਨਾਂ ਦੇ ਪਾਪਾ ਕਰਦੇ ਆ। ਹਾਂਜੀ, ਇਹਨਾਂ ਦੇ ਪਾਪਾ ਬਹੁਤ ਸਮਝਦਾਰ ਆ, ਜੋ ਵੀ ਕਰਦੇ ਆ।
ਜੀ ਬਿਲਕੁਲ, ਮਾਪਿਆਂ ਨੂੰ ਵੀ ਖੁਸ਼ੀ ਹੈ ਤਾਂ ਸਾਡੇ ਨਾਲ ਇੱਥੇ ਸਪੋਰਟਸ ਕੋਆਰਡੀਨੇਟਰ ਮੈਡਮ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਦੋਨੋਂ ਬੱਚੇ ਗੋਲਡ ਜਿੱਤ ਕੇ ਲਿਆਏ ਆ? ਪੰਜਾਬ ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਨੂੰ ਖੇਡਾਂ ਨਾਲ ਜੁੜਨਾ ਚਾਹੀਦਾ, ਅਤੇ ਕਿਤੇ ਨਾ ਕਿਤੇ ਅੱਜ ਇਹ ਗੋਲਡ ਜਿੱਤ ਕੇ ਲਿਆਏ ਨੇ, ਕਿਵੇਂ ਦਾ ਲੱਗ ਰਿਹਾ?
ਅ, ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੂਸਰਾ, ਮੇਰੇ ਵੱਲੋਂ ਪਹਿਲਾਂ ਤਾਂ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਇਸ ਸਕੂਲ 'ਚ ਮੌਜੂਦ ਇੱਕ ਇੱਕ ਅ, ਜਿਹੜੇ ਮੈਂਬਰ ਸਾਹਿਬਾਨ ਨੇ ਬੈਠੇ ਨੇ, ਸਕੂਲ ਦੀ ਮੈਨੇਜਮੈਂਟ ਨੂੰ, ਪ੍ਰਿੰਸੀਪਲ ਨੂੰ, ਸਭ ਨੂੰ ਬਹੁਤ ਬਹੁਤ ਵਧਾਈ। ਅਤੇ ਸਭ ਤੋਂ ਵਧਾਈ ਵਧਾਈ ਦੀ ਪਾਤਰ ਮੈਂ ਵਾਂ, ਕਿਉਂਕਿ ਐਜ਼ ਏ ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮੇਰੇ ਇੱਕ ਸਕੂਲ ਦੇ ਬੱਚੇ ਜਿਹੜੇ ਨੇ ਇੰਟਰਨੈਸ਼ਨਲ ਲੈਵਲ 'ਤੇ ਗੋਲਡ ਮੈਡਲ ਜਿਹੜੇ ਨੇ ਆਪਣੀ ਆਪਣੀ ਵੇਟ ਕੈਟਾਗਰੀ ਵਿੱਚ ਲੈ ਕੇ ਆਏ ਨੇ। ਇਹ ਬਹੁਤ ਹੀ ਮਾਣ ਵਾਲੀ ਗੱਲ ਹੈ, ਇਕੱਲੇ ਸਕੂਲ ਦੇ ਲਈ ਨਹੀਂ, ਇਕੱਲੇ ਮੇਰੇ ਲਈ ਨਹੀਂ, ਇਕੱਲੇ ਪੂਰੇ ਜ਼ਿਲ੍ਹੇ ਵਾਸਤੇ, ਪੂਰੇ ਪੰਜਾਬ ਵਾਸਤੇ, ਪੂਰੇ ਭਾਰਤ ਵਾਸਤੇ ਇਹ ਜਿਹੜਾ ਇਹ ਇੱਕ ਸੁਨੇਹਾ ਹੈ ਕਿ ਇੱਕ ਛੋਟੇ ਜਿਹੇ ਪਿੰਡ ਤੋਂ, ਜੋ ਕਿ ਪਿੰਡ ਵਸਦਾ ਆ ਕੇ ਬਾਰਡਰ 'ਤੇ, ਇੱਥੋਂ ਬਾਰਡਰ I think ਕੋਈ ਤਿੰਨ ਚਾਰ ਕਿਲੋਮੀਟਰ ਰਹਿ ਜਾਂਦਾ, ਬੱਚਿਆਂ ਨੂੰ ਇੰਨੀ ਫੈਸਿਲਿਟੀਜ਼ ਵੀ ਨਹੀਂ ਮਿਲਦੀਆਂ ਜਿਨ੍ਹਾਂ ਦੀ ਤੁਸੀਂ ਕਹਿ ਲਓ ਕਿ ਇੰਟਰਨੈਸ਼ਨਲ ਲੈਵਲ ਦੀ ਕੋਚਿੰਗ ਲਈਆਂ ਹੋਏ ਬੱਚਿਆਂ ਨੇ ਜਾਂ ਐਵੇਂ ਦਾ ਕੁਛ ਹੋਵੇ, ਹੈ ਨਾ। ਇਹਨਾਂ ਨੇ ਆਪਣੇ ਬਲਬੂਤੇ 'ਤੇ ਡਿਸਟ੍ਰਿਕਟ ਦੇ ਅੰਦਰ ਰਹਿ ਕੇ ਕੋਚਿੰਗ ਕਰਕੇ, ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਨੇ, ਇਹ ਮੈਡਲ ਲਿਆਏ। ਮੈਂ ਇਹਨਾਂ ਲਈ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦੀ ਹਾਂ, ਵਧਾਈ ਦੀ ਇਹ ਪਾਤਰ ਨੇ ਔਰ ਇਹ ਇੱਕ ਮਿਸਾਲ ਬਣ ਗਏ ਨੇ, ਆਉਣ ਵਾਲੀ ਜਨਰੇਸ਼ਨ ਦੇ ਅੱਗੇ ਮਿਸਾਲ ਬਣ ਗਏ ਨੇ ਜਿਹੜੇ ਇੱਥੋਂ ਬਿਲੋਂਗ ਕਰਦੇ ਨੇ ਬੱਚੇ। ਦੇਖੋ, ਇੱਥੇ ਬੱਚਿਆਂ ਕੋਲ ਸੌ ਬਹਾਨੇ ਜੀ, ਆਹ ਨਹੀਂ ਮਿਲਦਾ ਜੀ, ਇਹ ਕੋਚਿੰਗ ਨਹੀਂ ਮਿਲਦੀ। ਇਹਨਾਂ ਨੇ ਪ੍ਰੂਵ ਕਰਤਾ ਕਿ ਵਿਦਆਊਟ ਕੋਚਿੰਗ ਜਾਂ ਆਪਣੇ ਆਪ ਆਪਣੀ ਮਿਹਨਤ ਨਾਲ, ਆਪਣੇ ਪੇਰੈਂਟਸ ਦੇ ਸਦਕਾ, ਆਪਣੇ ਟੀਚਰ ਦੇ ਨਾਲ ਜੁੜ ਕੇ ਅਤੇ ਅਸੀਂ ਜਿਹੜੀ ਪਰਫੋਰਮੈਂਸ ਦਿੱਤੀ ਇਹਨਾਂ ਨੇ ਅਤੇ ਇੱਥੋਂ ਤੱਕ ਇਹ ਪਹੁੰਚੇ ਹੈ। ਸੋ ਮੇਰੇ ਲਈ ਅਤੇ ਇਹਨਾਂ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਇਹਨਾਂ ਨੂੰ ਕੱਲ੍ਹ ਡੀ ਓ ਦਫ਼ਤਰ ਇਨਵਾਈਟ ਕਰਦੀ ਹਾਂ, D O secondary, D O elementary ਦੋਨਾਂ ਕੋਲੋਂ ਮੈਂ ਇਹਨਾਂ ਨੂੰ ਔਨਰ ਕਰਵਾਵਾਂ ਔਰ ਉਸ ਤੋਂ ਬਾਅਦ 'ਚ ਮੇਰੀ ਇੱਕ ਨੈਕਸਟ ਸਟੈਪ ਇਹ ਹੋਏਗਾ ਕਿ ਮੈਂ ਡੀ ਸੀ ਸਾਹਿਬ ਕੋਲ ਇਹਨਾਂ ਕੋਲ ਲੈ ਕੇ ਜਾਵਾਂ ਉਹਨਾਂ ਨੂੰ ਔਰ ਉਹਨਾਂ ਤੋਂ ਇਹਨਾਂ ਨੂੰ ਸਨਮਾਨਿਤ ਕਰਾਵਾਂ। ਇਹ ਮੇਰਾ ਇਹਨਾਂ ਦੇ ਨਾਲ।
ਸਨਮਾਨ ਦੇ ਸਨਮਾਨ ਦੇ ਨਾਲ ਨਾਲ ਉਹ ਵੀ ਜ਼ਰੂਰੀ ਹੈ ਕਿ ਜਿਹੜਾ ਉਹਨਾਂ ਨੇ ਇੱਕ ਸੁਨੇਹਾ ਦਿੱਤਾ, ਤੁਸੀਂ ਕਿਹਾ ਕਿ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਨੌਜਵਾਨਾਂ ਨੂੰ, ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਪਰ ਇਹ ਨੌਜਵਾਨ ਇੱਕ ਸਰਕਾਰ ਨੂੰ ਸੁਨੇਹਾ ਦੇ ਰਹੇ ਨੇ ਕਿ ਅਗਰ ਕੋਈ ਨੌਜਵਾਨ ਅੱਗੇ ਵੱਧ ਕੇ ਗੇਮ 'ਚ ਕੁਝ ਹਾਸਲ ਕਰਦਾ ਤਾਂ ਉਹਦਾ ਸਰਕਾਰ ਵੱਲੋਂ ਵੀ ਸਾਥ ਮਿਲਣਾ ਚਾਹੀਦਾ। ਕਿਉਂਕਿ ਜਦੋਂ ਮੈਂ ਤਰੁਣਪ੍ਰੀਤ ਨਾਲ ਗੱਲ ਕੀਤੀ ਤਾਂ ਉਹਦਾ ਜਿਹੜਾ ਕੰਪੀਟੀਟਰ ਸੀ ਉੱਥੇ ਇਟਲੀ ਦਾ, ਉਹ ਆਪ ਕਹਿ ਰਿਹਾ ਕਿ ਉਹਦੇ ਕੋਲ ਸਭ ਤੋਂ ਵੱਧ ਸਹੂਲਤ ਸੀ, ਸਭ ਤੋਂ ਵੱਧ ਉਹਦੇ ਕੋਲ ਵਧੀਆ ਸਮਾਨ ਸੀ। ਜੇ ਇਸ ਤਰੀਕੇ ਦਾ ਸਮਾਨ ਸਾਨੂੰ ਜਾਂ ਇਸ ਤਰੀਕੇ ਦੀਆਂ ਸਹੂਲਤਾਂ ਸਾਨੂੰ ਸਰਕਾਰ ਦੇਵੇ ਤਾਂ ਪੰਜਾਬ ਦੇ ਨੌਜਵਾਨ ਹੋਰ ਵੀ ਅੱਗੋਂ ਅੱਗੇ ਵੱਧ ਸਕਦੇ।
ਬਿਲਕੁਲ ਜੀ, ਬਿਲਕੁਲ ਵੱਧ ਸਕਦੇ ਹੈ। ਗੱਲ ਇੱਥੇ ਇਹ ਹੈ ਕਿ ਸਾਰੀਆਂ ਫੈਸਿਲਿਟੀਜ਼ ਹੈਗੀਆਂ ਨੇ, ਠੀਕ ਹੈ ਜੀ। ਕਈ ਵੇਲੇ ਬੱਚੇ ਨੂੰ ਥੋੜ੍ਹੀ ਜਿਹੀ ਗਾਈਡਲਾਈਨ ਦੀ ਕਮੀ ਹੋ ਜਾਂਦੀ ਹੈ, ਜਿਵੇਂ ਸਾਡੇ ਕੋਲ ਪਟਿਆਲਾ ਵਰਗੇ ਇੰਸਟੀਚਿਊਟ ਨੇ। ਹੁਣ ਇਹਨਾਂ ਨੇ ਪਲੱਸ ਟੂ ਕੀਤੀ ਹੈ, ਤੁਸੀਂ ਮੇਰੇ ਕੋਲ ਆਓ, ਅਸੀਂ ਤੁਹਾਡੀ ਗਾਈਡੈਂਸ ਲਵਾਂਗੇ, ਗਾਈਡ ਕਰਾਂਗੇ ਤੁਹਾਨੂੰ, ਠੀਕ ਹੈ। ਜਿੱਥੇ ਵਧੀਆ ਕੋਚਿੰਗ ਪੰਜਾਬ 'ਚ ਮਿਲਦੀ ਹੈ ਤੁਹਾਨੂੰ ਦੱਸਿਆ ਜਾਏਗਾ, ਤੁਸੀਂ ਉਸ ਜਗ੍ਹਾ ਨੂੰ ਵਿਜ਼ਿਟ ਕਰੋ, ਆਪਣੀ ਗੇਮ ਨੂੰ ਉੱਥੇ ਜਾ ਕੇ ਵਧਾਓ, ਤੁਹਾਨੂੰ ਪੂਰੀਆਂ ਪੂਰੀਆਂ ਫੈਸਿਲਿਟੀਜ਼ ਮਿਲਣਗੀਆਂ। ਜਿਵੇਂ ਸਪੋਰਟਸ ਸਕੂਲ ਨੇ, ਸਪੋਰਟਸ ਕਾਲਜਿਸ ਨੇ, ਸਾਡੇ ਵਿੰਗ ਨੇ ਸਪੋਰਟਸ ਦੇ, ਹੈ ਨਾ, ਉੱਥੇ ਜਾ ਕੇ ਤੁਸੀਂ ਹੁਣ ਇਸ ਤੋਂ ਬਾਅਦ ਟਰਾਇਲ ਦਿਓ। ਤੁਸੀਂ ਉੱਥੇ ਐਨ ਆਈ ਆਈ ਸਾਈ ਦੇ ਇੰਸਟੀਚਿਊਟ ਨੇ ਸਾਡੇ ਪੰਜਾਬ ਲੈਵਲ ਦੇ ਜਿਹੜੇ ਨੇ, ਉਹ ਸਾਰੇ ਉੱਥੇ ਜਾ ਕੇ ਤੁਸੀਂ ਆਪਣੇ ਟਰਾਇਲਸ ਦਿਓ, ਤੁਹਾਨੂੰ ਅੱਗੇ ਉਹ ਫੈਸਿਲਿਟੀਜ਼ ਮਿਲਣਗੀਆਂ ਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਐਸੇ ਨੌਜਵਾਨਾਂ ਦਾ ਸਾਥ ਦੇਣ ਦੀ ਵੀ ਜ਼ਰੂਰਤ ਹੈ ਸਰਕਾਰਾਂ ਦੇ ਵੱਲੋਂ। ਇਸ ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ ਜਿੱਥੇ ਇਹ ਦੋਨੋਂ ਬੱਚੇ ਪੜ੍ਹਦੇ ਨੇ, ਤੁਹਾਡੇ ਕੋਲ ਤੇ ਪੜ੍ਹਦੇ ਰਹੇ ਨੇ, ਕਿਸ ਤਰ੍ਹਾਂ ਦਾ ਸ਼ੁਰੂ ਤੋਂ ਸੁਭਾਅ ਰਿਹਾ ਤੇ ਅੱਜ ਜਿੱਤ ਕੇ ਵੀ ਲਿਆਏ ਨੇ ਮੈਡਲ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਦੋਨੋਂ ਜੋ ਬੱਚੇ थे, ਨਰਸਰੀ ਕਲਾਸ ਤੋਂ ਸਾਡੇ ਸਕੂਲ 'ਚ ਪੜ੍ਹੇ हैं, तो दोनों का जो करैक्टर वाइज, डिसिप्लिन वाइज बहुत ही ਵਧੀਆ और स्पोर्ट्स में तो पहले से ही इनका इंटरेस्ट बहुत ज़्यादा था। तो फर्स्ट ऑफ ऑल मैं इनको कॉन्ग्रेचुलेट करती हूँ और इनके पेरेंट्स को भी, और साथ में जो इनका जो स्पोर्ट्स वाले सर थे, उन्होंने, सूरज सर, बहुत ज़्यादा योगदान रहा उनका, और जो है मैनेजमेंट का, इनके पेरेंट्स का और बच्चों की खुद की मेहनत, जो है खुद अपना डेली ये जिम जाते थे, कोई नागा नहीं डालते थे। फिर दूसरा अपनी डाइट पे इन्होंने काफ़ी फोकस किया और डेली प्रैक्टिस करते थे अपनी, बाहर भी जहाँ पे भी जाना। तो मैं इनके लिए मतलब काफ़ी खुश हूँ और प्राउड मोमेंट है स्कूल के लिए कि इन्होंने इंटरनेशनल लेवल पे गोल्ड मेडल हासिल किया।
ਜੀ ਬਿਲਕੁਲ, ਅੱਜ ਖੁਸ਼ੀ ਪਰਿਵਾਰਾਂ ਨੂੰ ਵੀ ਹੈ, ਅੱਜ ਖੁਸ਼ੀ ਇਹਨਾਂ ਦੀ ਜਿੱਤ ਦੀ ਦੋਨਾਂ ਨੌਜਵਾਨਾਂ ਦੀ ਪੰਜਾਬ ਵਾਸੀਆਂ ਨੂੰ ਵੀ ਹੈ, ਸਕੂਲ ਦੇ ਪ੍ਰਬੰਧਕਾਂ ਨੂੰ ਵੀ ਹੈ, ਕਿਉਂਕਿ ਇੱਕ ਵੱਡਾ ਨਿਸ਼ਾਨਾ ਜਿਹੜਾ ਨੇ ਉਹ ਸਾਧ ਕੇ ਤੇ ਅੱਜ ਅਚੀਵਮੈਂਟ ਉਹ ਹਾਸਲ ਕੀਤੀ ਹੈ ਜਿਹੜੀ ਅਚੀਵਮੈਂਟ ਹਰ ਖਿਡਾਰੀ ਸੋਚਦਾ ਹੈ। ਬੈਂਕੋਕ ਦੇ ਵਿੱਚ ਬਾਰਾਂ ਦੇਸ਼ਾਂ ਦਾ ਮੁਕਾਬਲਾ ਜਿਹੜਾ ਸੀ ਉਹ ਹੁਨਰਦੀਪ ਦਾ ਸੀ ਖਿਡਾਰੀਆਂ ਦੇ ਨਾਲ ਤੇ ਨੌ ਦੇਸ਼ਾਂ ਦੇ ਖਿਡਾਰੀਆਂ ਦੇ ਨਾਲ ਤਰੁਣਪ੍ਰੀਤ ਦਾ ਸੀ। ਇਹਨਾਂ ਦੇਸ਼ਾਂ ਦੇ ਖਿਡਾਰੀਆਂ ਨੂੰ ਪਰਾਜਿਤ ਕਰਕੇ ਦੋਵੇਂ ਹੀ ਗੋਲਡ ਮੈਡਲ ਜਿੱਤ ਕੇ ਲਿਆਏ ਨੇ। ਤਾਂ ਕਿਤੇ ਨਾ ਕਿਤੇ ਅੱਜ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਅੱਗੇ ਆਉਣ ਤਾਂ ਐਸੇ ਨੌਜਵਾਨਾਂ ਦਾ ਸਾਥ ਦੇਣ ਤਾਂ ਕਿ ਇਹ ਅੱਗੇ ਵਧਦੇ ਹੋਏ ਦੇਸ਼ ਦਾ ਨਾਂ ਤਾਂ ਰੋਸ਼ਨ ਕਰਨ ਹੀ, ਨਾਲ ਦੇ ਨਾਲ ਪੰਜਾਬ ਦਾ ਨਾਮ ਵੀ ਰੋਸ਼ਨ ਕਰਨ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਗੁਰਦਾਸਪੁਰ।